ਪੰਜਾਬ ਦਾ ਇੱਕ ਅਜਿਹਾ ਜ਼ਿਲ੍ਹਾ ਜਿਸ ਨੂੰ ਪੰਦਰਾਂ ਅਗਸਤ ਨੂੰ ਨਹੀਂ ਬਲਕਿ ਸਤਾਰਾਂ ਅਗਸਤ ਨੂੰ ਮਿਲੀ ਸੀ ਆਜ਼ਾਦੀ, ਅੰਗਰੇਜ਼ਾਂ ਤੋਂ ਨਹੀਂ ਬਲਕਿ ਪਾਕਿਸਤਾਨ ਤੋਂ। ਇਸ ਜ਼ਿਲ੍ਹੇ ਦੀ ਹਰ ਇਮਾਰਤ ਤੇ ਪੂਰੇ ਦੋ ਦਿਨ ਦੇ ਲਈ ਪਾਕਿਸਤਾਨ ਦਾ ਝੰਡਾ ਝੂਲਦਾ ਰਿਹਾ ਸੀ। ਲਗਭਗ ਦੋ ਸੌ ਸਾਲਾਂ ਦੀ ਗੁਲਾਮੀ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਲੋਕ ਹਰ ਪਾਸੇ ਖੁਸ਼ੀਆਂ ਮਨਾ ਰਹੇ ਸਨ। ਉਂਝ ਦੇਸ਼ ਦਾ ਇੱਕ ਅਜਿਹਾ ਜ਼ਿਲ੍ਹਾ ਵੀ ਸੀ ਜਿੱਥੇ ਦੋ ਦਿਨ ਦੇ ਬਾਅਦ ਖੁਸ਼ੀ ਆਜ਼ਾਦੀ ਦੀ ਖੁਸ਼ੀ ਆਈ। ਭਾਵ ਦੇਸ਼ ਦੇ ਇਸ ਜ਼ਿਲ੍ਹੇ ਦੇ ਵਿੱਚ ਪੰਦਰਾਂ ਅਗਸਤ ਨੂੰ ਨਹੀਂ ਸਗੋਂ ਸਤਾਰਾਂ ਅਗਸਤ ਨੂੰ ਆਜ਼ਾਦੀ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਭਾਰਤ ਪਾਕਿਸਤਾਨ ਦੀ ਵੰਡ ਦੇ ਦੌਰਾਨ gurdaspur ਜ਼ਿਲ੍ਹੇ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਸੀ। ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਜਦੋਂ ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ ਤਾਂ ਭਾਰਤ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਅਤੇ ਉਸ ਵੇਲੇ ਭਾਰਤ ਦੇ ਹਿੱਸੇ ਦੇ ਵਿੱਚੋਂ ਨਿਕਲਿਆ ਪਾਕਿਸਤਾਨ। ਭਾਰਤ ਪਾਕਿਸਤਾਨ ਦੀ ਵੰਡ ਦੇ ਦੌਰਾਨ gurdaspur ਜ਼ਿਲ੍ਹੇ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਸੀ। ਉੱਨੀ ਸੌ ਸੰਤਾਲੀ ਦੇ ਵਿੱਚ gurdaspur ਦੇ ਵਿੱਚ ਕੁੱਲ ਚਾਰ ਤਹਿਸੀਲਾਂ ਸਨ: gurdaspur, ਬਟਾਲਾ, ਪਠਾਨਕੋਟ ਅਤੇ ਸ਼ੱਕਰਗੜ੍ਹ। ਸ਼ੱਕਰਗੜ੍ਹ ਜੋ ਅੱਜ ਪਾਕਿਸਤਾਨ ਦੇ ਵਿੱਚ ਹੈ, ਰਾਵੀ ਦੇ ਪਰਲੇ ਪਾਸੇ ਹੈ, ਜਿੱਥੇ ਜ਼ਿਆਦਾਤਰ ਮੁਸਲਿਮ ਕਮਿਊਨਿਟੀ ਦੇ ਲੋਕ ਰਹਿੰਦੇ ਨੇ। ਜਦੋਂ ਉੱਨੀ ਸੌ ਸੰਤਾਲੀ ਦੀ ਜਨਗਣਨਾ ਦੇ ਵਿੱਚ ਇਹ ਪਤਾ ਲੱਗੀ ਤਾਂ gurdaspur ਦੇ ਵਿੱਚ ਮੁਸਲਿਮ ਮੈਜੋਰਿਟੀ ਜ਼ਿਆਦਾ ਹੈ, ਤਾਂ ਸਰਕਾਰ ਨੇ ਸ਼ਾਇਦ ਇਹ ਫੈਸਲਾ ਲਿਆ ਕਿ gurdaspur ਨੂੰ ਪਾਕਿਸਤਾਨ ਦੇ ਵੱਲ ਕਰ ਦੇਣਾ ਚਾਹੀਦਾ ਹੈ। ਹਾਲਾਂਕਿ ਇਸ ਚੀਜ਼ ਦਾ ਕੋਈ ਅਫੀਸ਼ੀਅਲ ਐਲਾਨ ਨਹੀਂ ਹੋਇਆ, ਪਰ ਇਹ ਚੀਜ਼ ਉਹਨਾਂ ਦੇ ਵਿਚਾਰਾਂ ਦੇ ਵਿੱਚ ਜ਼ਰੂਰ ਸੀ। ਜਦੋਂ ਪੰਦਰਾਂ ਅਗਸਤ ਨੂੰ ਹਿੰਦੁਸਤਾਨ ਦੀ ਵੰਡ ਹੋਈ, ਹਿੰਦੁਸਤਾਨ ਤੇ ਪਾਕਿਸਤਾਨ ਦੋਨੋਂ ਵੱਖਰੀਆਂ ਵੱਖਰੀਆਂ ਕੰਟਰੀਜ਼ ਹੋ ਗਈਆਂ, ਤਾਂ ਉਸ ਵੇਲੇ gurdaspur ਦਾ ਖਿਆਲ ਕਿਸੇ ਨੂੰ ਵੀ ਨਹੀਂ ਆਇਆ। ਪਾਕਿਸਤਾਨ ਸਰਕਾਰ ਨੇ ਸੋਚਿਆ ਜੇਕਰ gurdaspur ਨੂੰ ਇੰਡੀਆ ਨੇ ਆਪਣੇ ਅੰਡਰ ਨਹੀਂ ਲਿਆ ਤਾਂ ਸ਼ਾਇਦ gurdaspur ਪਾਕਿਸਤਾਨ ਦੇ ਵੱਲ ਹੀ ਹੈ। ਇਸ ਲਈ ਵੰਡ ਦੇ ਨਿਯਮਾਂ ਦੇ ਅਨੁਸਾਰ ਪਾਕਿਸਤਾਨ ਸਰਕਾਰ ਨੇ gurdaspur ਦੇ ਵਿੱਚ ਆਪਣੀ ਜਨਰਲ ਆਰਮੀ ਭੇਜ ਦਿੱਤੀ ਅਤੇ ਉਹਨਾਂ ਨੇ gurdaspur ਦੀ ਹਰ ਇਮਾਰਤ ਤੇ ਪਾਕਿਸਤਾਨੀ ਝੰਡੇ ਲਹਿਰਾ ਦਿੱਤੇ। ਜਦੋਂ gurdaspur ਦੀ ਮੈਜੋਰਿਟੀ ਮੁਸਲਿਮ ਕਮਿਊਨਿਟੀ ਨੂੰ ਇਹ ਲੱਗਿਆ ਕਿ gurdaspur ਸ਼ਾਇਦ ਪਾਕਿਸਤਾਨ ਦੇ ਅੰਡਰ ਹੈ, ਤਾਂ ਉਹਨਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ, ਫਲੈਗ ਮਾਰਚ ਕੱਢਿਆ। ਇਸ ਸਾਰੀ ਘਟਨਾ ਦੇ ਦੌਰਾਨ ਜਿਹੜੇ ਉਸ ਵੇਲੇ ਦੇ ਉਸ ਥਾਂ ਦੇ ਹਿੰਦੂ ਅਤੇ ਸਿੱਖ ਕਮਿਊਨਿਟੀ ਦੇ ਲੋਕ ਸੀ, ਉਹ ਬਹੁਤ ਜ਼ਿਆਦਾ ਡਰ ਗਏ ਸਨ, ਕਿਉਂਕਿ ਉਹਨਾਂ ਦੇ ਕੋਲ ਇਹ ਵੀ ਖਬਰ ਪਹੁੰਚ ਚੁੱਕੀ ਸੀ ਕਿ ਵੱਖਰੀ ਵੱਖਰੀ ਥਾਵਾਂ ਤੇ ਪੰਜਾਬ ਦੇ ਵਿੱਚ ਹੀ, ਬੰਗਾਲ ਦੇ ਵਿੱਚ ਵੀ ਕਿੰਨੀ ਹਿੰਦੂ ਤੇ ਮੁਸਲਿਮ ਕਮਿਊਨਿਟੀ ਦੇ ਵਿੱਚ ਕਿੰਨੀ ਕੁੱਟਮਾਰ ਹੋਈ ਹੈ, ਕਿੰਨੇ ਲੋਕ ਮਰੇ ਨੇ। ਤੇ ਸ਼ਾਇਦ ਉਹਨਾਂ ਨੇ ਸੋਚਿਆ ਕਿ ਜੇਕਰ ਅਸੀਂ ਪਾਕਿਸਤਾਨ ਦੇ ਅੰਡਰ ਆ ਗਏ ਤਾਂ ਸਾਡਾ ਵੀ ਇਹੀ ਹਸ਼ਰ ਹੋਣਾ ਹੈ। ਲੋਕਾਂ ਨੇ ਡਰ ਕੇ ਆਪਣੇ ਸਾਰੇ ਸਮਾਨ ਉੱਥੇ ਹੀ ਛੱਡ ਕੇ ਆਪਣੇ ਬੱਚਿਆਂ ਤੇ ਪਰਿਵਾਰਾਂ ਦੇ ਨਾਲ gurdaspur ਛੱਡ ਕੇ ਇੰਡੀਆ ਦੇ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਪੂਰੇ ਦੋ ਦਿਨਾਂ ਤੱਕ ਅਜਿਹੇ ਫਲੈਗ ਮਾਰਚ ਕੱਢੇ ਗਏ, ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ ਤੇ ਫਿਰ ਜਦੋਂ ਸਤਾਰਾਂ ਅਗਸਤ ਨੂੰ ਭਾਰਤੀ ਸਰਕਾਰ ਨੇ ਇਹ ਐਲਾਨ ਕੀਤਾ ਕਿ gurdaspur ਤੇ ਜਿਹੜੀ ਚਾਰ ਤਹਿਸੀਲਾਂ ਨੇ, gurdaspur, ਬਟਾਲਾ, ਪਠਾਨਕੋਟ ਅਤੇ ਸ਼ੱਕਰਗੜ੍ਹ। ਇਹਨਾਂ ਦੇ ਵਿੱਚੋਂ ਤਿੰਨ ਤਹਿਸੀਲਾਂ ਹਿੰਦੁਸਤਾਨ ਦੇ ਅੰਡਰ ਨੇ ਅਤੇ ਇੱਕ ਤਹਿਸੀਲ ਸ਼ੱਕਰਗੜ੍ਹ ਉਹ ਪਾਕਿਸਤਾਨ ਦੇ ਵੱਲ ਹੈ। ਜਦੋਂ ਹਿੰਦੂ ਅਤੇ ਸਿੱਖ ਕਮਿਊਨਿਟੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸੁੱਖ ਦਾ ਸਾਹ ਲਿਆ ਕਿ ਅਸੀਂ ਵੀ ਆਪਣੇ ਮੁਲਕ ਦੇ ਵਿੱਚ ਹਾਂ, ਜਿੱਥੇ ਸਾਨੂੰ ਕੋਈ ਨਹੀਂ ਕੱਢ ਸਕਦਾ, ਤੇ ਇਸ ਚੀਜ਼ ਦਾ ਉਹਨਾਂ ਨੇ ਜਸ਼ਨ ਮਨਾਇਆ, ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ। ਜਿਸ ਜਗ੍ਹਾ ਤੇ ਪਾਕਿਸਤਾਨ ਦੇ ਝੰਡੇ ਲੱਗੇ ਹੋਏ ਸਨ, ਉਹ ਸਾਰੇ ਝੰਡੇ ਉੱਥੋਂ ਉਤਾਰ ਦਿੱਤੇ ਅਤੇ ਫਿਰ ਹਿੰਦੁਸਤਾਨ ਦਾ ਤਿਰੰਗਾ ਝੰਡਾ ਲਹਿਰਾਇਆ। ਪੰਜਾਬ ਦਾ ਇੱਕ ਅਜਿਹਾ ਜ਼ਿਲ੍ਹਾ ਜਿਸ ਨੂੰ ਪੰਦਰਾਂ ਅਗਸਤ ਨੂੰ ਨਹੀਂ ਬਲਕਿ ਸਤਾਰਾਂ ਅਗਸਤ ਨੂੰ ਮਿਲੀ ਸੀ ਆਜ਼ਾਦੀ, ਅੰਗਰੇਜ਼ਾਂ ਤੋਂ ਨਹੀਂ ਬਲਕਿ ਪਾਕਿਸਤਾਨ ਤੋਂ। ਇਸ ਜ਼ਿਲ੍ਹੇ ਦੀ ਹਰ ਇਮਾਰਤ ਤੇ ਪੂਰੇ ਦੋ ਦਿਨ ਦੇ ਲਈ ਪਾਕਿਸਤਾਨ ਦਾ ਝੰਡਾ ਝੂਲਦਾ ਰਿਹਾ ਸੀ। ਲਗਭਗ ਦੋ ਸੌ ਸਾਲਾਂ ਦੀ ਗੁਲਾਮੀ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਲੋਕ ਹਰ ਪਾਸੇ ਖੁਸ਼ੀਆਂ ਮਨਾ ਰਹੇ ਸਨ। ਉਂਝ ਦੇਸ਼ ਦਾ ਇੱਕ ਅਜਿਹਾ ਜ਼ਿਲ੍ਹਾ ਵੀ ਸੀ ਜਿੱਥੇ ਦੋ ਦਿਨ ਦੇ ਬਾਅਦ ਖੁਸ਼ੀ ਆਜ਼ਾਦੀ ਦੀ ਖੁਸ਼ੀ ਆਈ। ਭਾਵ ਦੇਸ਼ ਦੇ ਇਸ ਜ਼ਿਲ੍ਹੇ ਦੇ ਵਿੱਚ ਪੰਦਰਾਂ ਅਗਸਤ ਨੂੰ ਨਹੀਂ ਸਗੋਂ ਸਤਾਰਾਂ ਅਗਸਤ ਨੂੰ ਆਜ਼ਾਦੀ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਭਾਰਤ ਪਾਕਿਸਤਾਨ ਦੀ ਵੰਡ ਦੇ ਦੌਰਾਨ gurdaspur ਜ਼ਿਲ੍ਹੇ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਸੀ। ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਜਦੋਂ ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ ਤਾਂ ਭਾਰਤ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਅਤੇ ਉਸ ਵੇਲੇ ਭਾਰਤ ਦੇ ਹਿੱਸੇ ਦੇ ਵਿੱਚੋਂ ਨਿਕਲਿਆ ਪਾਕਿਸਤਾਨ। ਭਾਰਤ ਪਾਕਿਸਤਾਨ ਦੀ ਵੰਡ ਦੇ ਦੌਰਾਨ gurdaspur ਜ਼ਿਲ੍ਹੇ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਸੀ। ਉੱਨੀ ਸੌ ਸੰਤਾਲੀ ਦੇ ਵਿੱਚ gurdaspur ਦੇ ਵਿੱਚ ਕੁੱਲ ਚਾਰ ਤਹਿਸੀਲਾਂ ਸਨ: gurdaspur, ਬਟਾਲਾ, ਪਠਾਨਕੋਟ ਅਤੇ ਸ਼ੱਕਰਗੜ੍ਹ। ਸ਼ੱਕਰਗੜ੍ਹ ਜੋ ਅੱਜ ਪਾਕਿਸਤਾਨ ਦੇ ਵਿੱਚ ਹੈ, ਰਾਵੀ ਦੇ ਪਰਲੇ ਪਾਸੇ ਹੈ, ਜਿੱਥੇ ਜ਼ਿਆਦਾਤਰ ਮੁਸਲਿਮ ਕਮਿਊਨਿਟੀ ਦੇ ਲੋਕ ਰਹਿੰਦੇ ਨੇ। ਜਦੋਂ ਉੱਨੀ ਸੌ ਸੰਤਾਲੀ ਦੀ ਜਨਗਣਨਾ ਦੇ ਵਿੱਚ ਇਹ ਪਤਾ ਲੱਗੀ ਤਾਂ gurdaspur ਦੇ ਵਿੱਚ ਮੁਸਲਿਮ ਮੈਜੋਰਿਟੀ ਜ਼ਿਆਦਾ ਹੈ, ਤਾਂ ਸਰਕਾਰ ਨੇ ਸ਼ਾਇਦ ਇਹ ਫੈਸਲਾ ਲਿਆ ਕਿ gurdaspur ਨੂੰ ਪਾਕਿਸਤਾਨ ਦੇ ਵੱਲ ਕਰ ਦੇਣਾ ਚਾਹੀਦਾ ਹੈ। ਹਾਲਾਂਕਿ ਇਸ ਚੀਜ਼ ਦਾ ਕੋਈ ਅਫੀਸ਼ੀਅਲ ਐਲਾਨ ਨਹੀਂ ਹੋਇਆ, ਪਰ ਇਹ ਚੀਜ਼ ਉਹਨਾਂ ਦੇ ਵਿਚਾਰਾਂ ਦੇ ਵਿੱਚ ਜ਼ਰੂਰ ਸੀ। ਜਦੋਂ ਪੰਦਰਾਂ ਅਗਸਤ ਨੂੰ ਹਿੰਦੁਸਤਾਨ ਦੀ ਵੰਡ ਹੋਈ, ਹਿੰਦੁਸਤਾਨ ਤੇ ਪਾਕਿਸਤਾਨ ਦੋਨੋਂ ਵੱਖਰੀਆਂ ਵੱਖਰੀਆਂ ਕੰਟਰੀਜ਼ ਹੋ ਗਈਆਂ, ਤਾਂ ਉਸ ਵੇਲੇ gurdaspur ਦਾ ਖਿਆਲ ਕਿਸੇ ਨੂੰ ਵੀ ਨਹੀਂ ਆਇਆ। ਪਾਕਿਸਤਾਨ ਸਰਕਾਰ ਨੇ ਸੋਚਿਆ ਜੇਕਰ gurdaspur ਨੂੰ ਇੰਡੀਆ ਨੇ ਆਪਣੇ ਅੰਡਰ ਨਹੀਂ ਲਿਆ ਤਾਂ ਸ਼ਾਇਦ gurdaspur ਪਾਕਿਸਤਾਨ ਦੇ ਵੱਲ ਹੀ ਹੈ। ਇਸ ਲਈ ਵੰਡ ਦੇ ਨਿਯਮਾਂ ਦੇ ਅਨੁਸਾਰ ਪਾਕਿਸਤਾਨ ਸਰਕਾਰ ਨੇ gurdaspur ਦੇ ਵਿੱਚ ਆਪਣੀ ਜਨਰਲ ਆਰਮੀ ਭੇਜ ਦਿੱਤੀ ਅਤੇ ਉਹਨਾਂ ਨੇ gurdaspur ਦੀ ਹਰ ਇਮਾਰਤ ਤੇ ਪਾਕਿਸਤਾਨੀ ਝੰਡੇ ਲਹਿਰਾ ਦਿੱਤੇ। ਜਦੋਂ gurdaspur ਦੀ ਮੈਜੋਰਿਟੀ ਮੁਸਲਿਮ ਕਮਿਊਨਿਟੀ ਨੂੰ ਇਹ ਲੱਗਿਆ ਕਿ gurdaspur ਸ਼ਾਇਦ ਪਾਕਿਸਤਾਨ ਦੇ ਅੰਡਰ ਹੈ, ਤਾਂ ਉਹਨਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ, ਫਲੈਗ ਮਾਰਚ ਕੱਢਿਆ। ਇਸ ਸਾਰੀ ਘਟਨਾ ਦੇ ਦੌਰਾਨ ਜਿਹੜੇ ਉਸ ਵੇਲੇ ਦੇ ਉਸ ਥਾਂ ਦੇ ਹਿੰਦੂ ਅਤੇ ਸਿੱਖ ਕਮਿਊਨਿਟੀ ਦੇ ਲੋਕ ਸੀ, ਉਹ ਬਹੁਤ ਜ਼ਿਆਦਾ ਡਰ ਗਏ ਸਨ, ਕਿਉਂਕਿ ਉਹਨਾਂ ਦੇ ਕੋਲ ਇਹ ਵੀ ਖਬਰ ਪਹੁੰਚ ਚੁੱਕੀ ਸੀ ਕਿ ਵੱਖਰੀ ਵੱਖਰੀ ਥਾਵਾਂ ਤੇ ਪੰਜਾਬ ਦੇ ਵਿੱਚ ਹੀ, ਬੰਗਾਲ ਦੇ ਵਿੱਚ ਵੀ ਕਿੰਨੀ ਹਿੰਦੂ ਤੇ ਮੁਸਲਿਮ ਕਮਿਊਨਿਟੀ ਦੇ ਵਿੱਚ ਕਿੰਨੀ ਕੁੱਟਮਾਰ ਹੋਈ ਹੈ, ਕਿੰਨੇ ਲੋਕ ਮਰੇ ਨੇ। ਤੇ ਸ਼ਾਇਦ ਉਹਨਾਂ ਨੇ ਸੋਚਿਆ ਕਿ ਜੇਕਰ ਅਸੀਂ ਪਾਕਿਸਤਾਨ ਦੇ ਅੰਡਰ ਆ ਗਏ ਤਾਂ ਸਾਡਾ ਵੀ ਇਹੀ ਹਸ਼ਰ ਹੋਣਾ ਹੈ। ਲੋਕਾਂ ਨੇ ਡਰ ਕੇ ਆਪਣੇ ਸਾਰੇ ਸਮਾਨ ਉੱਥੇ ਹੀ ਛੱਡ ਕੇ ਆਪਣੇ ਬੱਚਿਆਂ ਤੇ ਪਰਿਵਾਰਾਂ ਦੇ ਨਾਲ gurdaspur ਛੱਡ ਕੇ ਇੰਡੀਆ ਦੇ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਪੂਰੇ ਦੋ ਦਿਨਾਂ ਤੱਕ ਅਜਿਹੇ ਫਲੈਗ ਮਾਰਚ ਕੱਢੇ ਗਏ, ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ। ਤੇ ਫਿਰ ਜਦੋਂ ਸਤਾਰਾਂ ਅਗਸਤ ਨੂੰ ਭਾਰਤੀ ਸਰਕਾਰ ਨੇ ਇਹ ਐਲਾਨ ਕੀਤਾ ਕਿ gurdaspur ਤੇ ਜਿਹੜੀ ਚਾਰ ਤਹਿਸੀਲਾਂ ਨੇ, gurdaspur, ਬਟਾਲਾ, ਪਠਾਨਕੋਟ ਅਤੇ ਸ਼ੱਕਰਗੜ੍ਹ, ਇਹਨਾਂ ਦੇ ਵਿੱਚੋਂ ਤਿੰਨ ਤਹਿਸੀਲਾਂ ਹਿੰਦੁਸਤਾਨ ਦੇ ਅੰਡਰ ਨੇ ਅਤੇ ਇੱਕ ਤਹਿਸੀਲ ਸ਼ੱਕਰਗੜ੍ਹ ਉਹ ਪਾਕਿਸਤਾਨ ਦੇ ਵੱਲ ਹੈ। ਜਦੋਂ ਹਿੰਦੂ ਅਤੇ ਸਿੱਖ ਕਮਿਊਨਿਟੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸੁੱਖ ਦਾ ਸਾਹ ਲਿਆ ਕਿ ਅਸੀਂ ਵੀ ਆਪਣੇ ਮੁਲਕ ਦੇ ਵਿੱਚ ਹਾਂ ਜਿੱਥੇ ਸਾਨੂੰ ਕੋਈ ਨਹੀਂ ਕੱਢ ਸਕਦਾ, ਤੇ ਇਸ ਚੀਜ਼ ਦਾ ਉਹਨਾਂ ਨੇ ਜਸ਼ਨ ਮਨਾਇਆ, ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ। ਜਿਸ ਜਗ੍ਹਾ ਤੇ ਪਾਕਿਸਤਾਨ ਦੇ ਝੰਡੇ ਲੱਗੇ ਹੋਏ ਸਨ, ਉਹ ਸਾਰੇ ਝੰਡੇ ਉੱਥੋਂ ਉਤਾਰ ਦਿੱਤੇ ਅਤੇ ਫਿਰ ਹਿੰਦੁਸਤਾਨ ਦਾ ਤਿਰੰਗਾ ਝੰਡਾ ਲਹਿਰਾਇਆ। ਪੰਜਾਬ ਦਾ ਇੱਕ ਅਜਿਹਾ ਜ਼ਿਲ੍ਹਾ ਜਿਸ ਨੂੰ ਪੰਦਰਾਂ ਅਗਸਤ ਨੂੰ ਨਹੀਂ ਬਲਕਿ ਸਤਾਰਾਂ ਅਗਸਤ ਨੂੰ ਮਿਲੀ ਸੀ ਆਜ਼ਾਦੀ, ਅੰਗਰੇਜ਼ਾਂ ਤੋਂ ਨਹੀਂ ਬਲਕਿ ਪਾਕਿਸਤਾਨ ਤੋਂ। ਇਸ ਜ਼ਿਲ੍ਹੇ ਦੀ ਹਰ ਇਮਾਰਤ ਤੇ ਪੂਰੇ ਦੋ ਦਿਨ ਦੇ ਲਈ ਪਾਕਿਸਤਾਨ ਦਾ ਝੰਡਾ ਝੂਲਦਾ ਰਿਹਾ ਸੀ। ਲਗਭਗ ਦੋ ਸੌ ਸਾਲਾਂ ਦੀ ਗੁਲਾਮੀ ਤੋਂ ਬਾਅਦ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਪੂਰੇ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਸੀ। ਲੋਕ ਹਰ ਪਾਸੇ ਖੁਸ਼ੀਆਂ ਮਨਾ ਰਹੇ ਸਨ। ਉਂਝ ਦੇਸ਼ ਦਾ ਇੱਕ ਅਜਿਹਾ ਜ਼ਿਲ੍ਹਾ ਵੀ ਸੀ ਜਿੱਥੇ ਦੋ ਦਿਨ ਦੇ ਬਾਅਦ ਖੁਸ਼ੀ ਆਜ਼ਾਦੀ ਦੀ ਖੁਸ਼ੀ ਆਈ। ਭਾਵ ਦੇਸ਼ ਦੇ ਇਸ ਜ਼ਿਲ੍ਹੇ ਦੇ ਵਿੱਚ ਪੰਦਰਾਂ ਅਗਸਤ ਨੂੰ ਨਹੀਂ ਸਗੋਂ ਸਤਾਰਾਂ ਅਗਸਤ ਨੂੰ ਆਜ਼ਾਦੀ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਭਾਰਤ ਪਾਕਿਸਤਾਨ ਦੀ ਵੰਡ ਦੇ ਦੌਰਾਨ gurdaspur ਜ਼ਿਲ੍ਹੇ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਸੀ। ਅੰਗਰੇਜ਼ਾਂ ਦੀ ਗੁਲਾਮੀ ਤੋਂ ਬਾਅਦ ਜਦੋਂ ਅੰਗਰੇਜ਼ ਭਾਰਤ ਛੱਡ ਕੇ ਚਲੇ ਗਏ ਤਾਂ ਭਾਰਤ ਨੂੰ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਅਤੇ ਉਸ ਵੇਲੇ ਭਾਰਤ ਦੇ ਹਿੱਸੇ ਦੇ ਵਿੱਚੋਂ ਨਿਕਲਿਆ ਪਾਕਿਸਤਾਨ। ਭਾਰਤ ਪਾਕਿਸਤਾਨ ਦੀ ਵੰਡ ਦੇ ਦੌਰਾਨ gurdaspur ਜ਼ਿਲ੍ਹੇ ਨੂੰ ਪਾਕਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਸੀ। ਉੱਨੀ ਸੌ ਸੰਤਾਲੀ ਦੇ ਵਿੱਚ gurdaspur ਦੇ ਵਿੱਚ ਕੁੱਲ ਚਾਰ ਤਹਿਸੀਲਾਂ ਸਨ: gurdaspur, ਬਟਾਲਾ, ਪਠਾਨਕੋਟ ਅਤੇ ਸ਼ੱਕਰਗੜ੍ਹ। ਸ਼ੱਕਰਗੜ੍ਹ ਜੋ ਅੱਜ ਪਾਕਿਸਤਾਨ ਦੇ ਵਿੱਚ ਹੈ, ਰਾਵੀ ਦੇ ਪਰਲੇ ਪਾਸੇ ਹੈ, ਜਿੱਥੇ ਜ਼ਿਆਦਾਤਰ ਮੁਸਲਿਮ ਕਮਿਊਨਿਟੀ ਦੇ ਲੋਕ ਰਹਿੰਦੇ ਨੇ। ਜਦੋਂ ਉੱਨੀ ਸੌ ਸੰਤਾਲੀ ਦੀ ਜਨਗਣਨਾ ਦੇ ਵਿੱਚ ਇਹ ਪਤਾ ਲੱਗੀ ਤਾਂ gurdaspur ਦੇ ਵਿੱਚ ਮੁਸਲਿਮ ਮੈਜੋਰਿਟੀ ਜ਼ਿਆਦਾ ਹੈ, ਤਾਂ ਸਰਕਾਰ ਨੇ ਸ਼ਾਇਦ ਇਹ ਫੈਸਲਾ ਲਿਆ ਕਿ gurdaspur ਨੂੰ ਪਾਕਿਸਤਾਨ ਦੇ ਵੱਲ ਕਰ ਦੇਣਾ ਚਾਹੀਦਾ ਹੈ। ਹਾਲਾਂਕਿ ਇਸ ਚੀਜ਼ ਦਾ ਕੋਈ ਅਫੀਸ਼ੀਅਲ ਐਲਾਨ ਨਹੀਂ ਹੋਇਆ, ਪਰ ਇਹ ਚੀਜ਼ ਉਹਨਾਂ ਦੇ ਵਿਚਾਰਾਂ ਦੇ ਵਿੱਚ ਜ਼ਰੂਰ ਸੀ। ਜਦੋਂ ਪੰਦਰਾਂ ਅਗਸਤ ਨੂੰ ਹਿੰਦੁਸਤਾਨ ਦੀ ਵੰਡ ਹੋਈ, ਹਿੰਦੁਸਤਾਨ ਤੇ ਪਾਕਿਸਤਾਨ ਦੋਨੋਂ ਵੱਖਰੀਆਂ ਵੱਖਰੀਆਂ ਕੰਟਰੀਜ਼ ਹੋ ਗਈਆਂ, ਤਾਂ ਉਸ ਵੇਲੇ gurdaspur ਦਾ ਖਿਆਲ ਕਿਸੇ ਨੂੰ ਵੀ ਨਹੀਂ ਆਇਆ। ਪਾਕਿਸਤਾਨ ਸਰਕਾਰ ਨੇ ਸੋਚਿਆ ਜੇਕਰ gurdaspur ਨੂੰ ਇੰਡੀਆ ਨੇ ਆਪਣੇ ਅੰਡਰ ਨਹੀਂ ਲਿਆ ਤਾਂ ਸ਼ਾਇਦ gurdaspur ਪਾਕਿਸਤਾਨ ਦੇ ਵੱਲ ਹੀ ਹੈ। ਇਸ ਲਈ ਵੰਡ ਦੇ ਨਿਯਮਾਂ ਦੇ ਅਨੁਸਾਰ ਪਾਕਿਸਤਾਨ ਸਰਕਾਰ ਨੇ gurdaspur ਦੇ ਵਿੱਚ ਆਪਣੀ ਜਨਰਲ ਆਰਮੀ ਭੇਜ ਦਿੱਤੀ ਅਤੇ ਉਹਨਾਂ ਨੇ gurdaspur ਦੀ ਹਰ ਇਮਾਰਤ ਤੇ ਪਾਕਿਸਤਾਨੀ ਝੰਡੇ ਲਹਿਰਾ ਦਿੱਤੇ। ਜਦੋਂ gurdaspur ਦੀ ਮੈਜੋਰਿਟੀ ਮੁਸਲਿਮ ਕਮਿਊਨਿਟੀ ਨੂੰ ਇਹ ਲੱਗਿਆ ਕਿ gurdaspur ਸ਼ਾਇਦ ਪਾਕਿਸਤਾਨ ਦੇ ਅੰਡਰ ਹੈ, ਤਾਂ ਉਹਨਾਂ ਨੇ ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ, ਫਲੈਗ ਮਾਰਚ ਕੱਢਿਆ। ਇਸ ਸਾਰੀ ਘਟਨਾ ਦੇ ਦੌਰਾਨ ਜਿਹੜੇ ਉਸ ਵੇਲੇ ਦੇ ਉਸ ਥਾਂ ਦੇ ਹਿੰਦੂ ਅਤੇ ਸਿੱਖ ਕਮਿਊਨਿਟੀ ਦੇ ਲੋਕ ਸੀ, ਉਹ ਬਹੁਤ ਜ਼ਿਆਦਾ ਡਰ ਗਏ ਸਨ, ਕਿਉਂਕਿ ਉਹਨਾਂ ਦੇ ਕੋਲ ਇਹ ਵੀ ਖਬਰ ਪਹੁੰਚ ਚੁੱਕੀ ਸੀ ਕਿ ਵੱਖਰੀ ਵੱਖਰੀ ਥਾਵਾਂ ਤੇ ਪੰਜਾਬ ਦੇ ਵਿੱਚ ਹੀ, ਬੰਗਾਲ ਦੇ ਵਿੱਚ ਵੀ ਕਿੰਨੀ ਹਿੰਦੂ ਤੇ ਮੁਸਲਿਮ ਕਮਿਊਨਿਟੀ ਦੇ ਵਿੱਚ ਕਿੰਨੀ ਕੁੱਟਮਾਰ ਹੋਈ ਹੈ, ਕਿੰਨੇ ਲੋਕ ਮਰੇ ਨੇ। ਤੇ ਸ਼ਾਇਦ ਉਹਨਾਂ ਨੇ ਸੋਚਿਆ ਕਿ ਜੇਕਰ ਅਸੀਂ ਪਾਕਿਸਤਾਨ ਦੇ ਅੰਡਰ ਆ ਗਏ ਤਾਂ ਸਾਡਾ ਵੀ ਇਹੀ ਹਸ਼ਰ ਹੋਣਾ ਹੈ। ਲੋਕਾਂ ਨੇ ਡਰ ਕੇ ਆਪਣੇ ਸਾਰੇ ਸਮਾਨ ਉੱਥੇ ਹੀ ਛੱਡ ਕੇ ਆਪਣੇ ਬੱਚਿਆਂ ਤੇ ਪਰਿਵਾਰਾਂ ਦੇ ਨਾਲ gurdaspur ਛੱਡ ਕੇ ਇੰਡੀਆ ਦੇ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਪੂਰੇ ਦੋ ਦਿਨਾਂ ਤੱਕ ਅਜਿਹੇ ਫਲੈਗ ਮਾਰਚ ਕੱਢੇ ਗਏ, ਪਾਕਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ ਗਏ। ਤੇ ਫਿਰ ਜਦੋਂ ਸਤਾਰਾਂ ਅਗਸਤ ਨੂੰ ਭਾਰਤੀ ਸਰਕਾਰ ਨੇ ਇਹ ਐਲਾਨ ਕੀਤਾ ਕਿ gurdaspur ਤੇ ਜਿਹੜੀ ਚਾਰ ਤਹਿਸੀਲਾਂ ਨੇ, gurdaspur, ਬਟਾਲਾ, ਪਠਾਨਕੋਟ ਅਤੇ ਸ਼ੱਕਰਗੜ੍ਹ, ਇਹਨਾਂ ਦੇ ਵਿੱਚੋਂ ਤਿੰਨ ਤਹਿਸੀਲਾਂ ਹਿੰਦੁਸਤਾਨ ਦੇ ਅੰਡਰ ਨੇ ਅਤੇ ਇੱਕ ਤਹਿਸੀਲ ਸ਼ੱਕਰਗੜ੍ਹ ਉਹ ਪਾਕਿਸਤਾਨ ਦੇ ਵੱਲ ਹੈ। ਜਦੋਂ ਹਿੰਦੂ ਅਤੇ ਸਿੱਖ ਕਮਿਊਨਿਟੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਸੁੱਖ ਦਾ ਸਾਹ ਲਿਆ ਕਿ ਅਸੀਂ ਵੀ ਆਪਣੇ ਮੁਲਕ ਦੇ ਵਿੱਚ ਹਾਂ, ਜਿੱਥੇ ਸਾਨੂੰ ਕੋਈ ਨਹੀਂ ਕੱਢ ਸਕਦਾ। ਤੇ ਇਸ ਚੀਜ਼ ਦਾ ਉਹਨਾਂ ਨੇ ਜਸ਼ਨ ਮਨਾਇਆ, ਹਿੰਦੁਸਤਾਨ ਜ਼ਿੰਦਾਬਾਦ ਦੇ ਨਾਅਰੇ ਲਗਾਏ। ਜਿਸ ਜਗ੍ਹਾ ਤੇ ਪਾਕਿਸਤਾਨ ਦੇ ਝੰਡੇ ਲੱਗੇ ਹੋਏ ਸਨ, ਉਹ ਸਾਰੇ ਝੰਡੇ ਉੱਥੋਂ ਉਤਾਰ ਦਿੱਤੇ ਅਤੇ ਫਿਰ ਹਿੰਦੁਸਤਾਨ ਦਾ ਤਿਰੰਗਾ ਝੰਡਾ ਲਹਿਰਾਇਆ।